ਸੋਸ਼ਲ ਵੈਲਫੇਅਰ ਆਰਗੇਨਾਈਜੇਸ਼ਨ ਅਹਿਮਦਗੜ੍ਹ ਦੇ ਵੱਲੋਂ ਮਾਨਵਤਾ ਦੀ ਭਲਾਈ ਦੇ ਲਈ 17ਵਾਂ ਵਿਸ਼ਾਲ ਖੂਨਦਾਨ ਕੈਂਪ ਲਗਾਇਆ ਗਿਆ ਤੇ ਜਿਸ ਵਿੱਚ ਸਾਬਕਾ ਐਮਐਲਏ ਇਕਬਾਲ ਸਿੰਘ ਵੱਲੋਂ ਸ਼ਿਰਕਤ ਕੀਤੀ ਗਈ। ਦੱਸ ਦਈਏ ਕਿ ਇਹ ਕੈਂਪ ਪਿਛਲੇ 17 ਸਾਲਾਂ ਤੋਂ ਲਗਾਤਾਰ ਲਗਾਇਆ ਜਾ ਰਿਹਾ ਹੈ ਤੇ ਇਹ 150 ਯੂਨਿਟ ਤੋਂ ਸ਼ੁਰੂ ਹੋਇਆ ਸੀ। ਅੱਜ ਇਹ ਕੈਂਪ ਪੰਜਾਬ ਦੇ ਵਿੱਚੋਂ ਸਭ ਤੋਂ ਵੱਧ ਖੂਨਦਾਨ ਕਰਨ ਵਾਲਾ ਕੈਂਪ ਬਣ ਗਿਆ ਹੈ। ਅੱਜ 1500 ਤੋਂ ਵੀ ਵੱਧ ਯੂਨਿਟਾਂ ਇਕੱਠਾ ਕਰਕੇ ਅਲੱਗ-ਅਲੱਗ ਸਰਕਾਰੀ ਅਤੇ ਪ੍ਰਾਈਵੇਟ ਹਸਪਤਾਲਾਂ ਨੂੰ ਭੇਜੀਆਂ ਗਈਆਂ ਨੇ, ਤਾਂ ਕਿ ਹਰ ਜ਼ਰੂਰਤਮੰਦ ਵਿਅਕਤੀ ਨੂੰ ਇਸ ਦਾ ਲਾਭ ਮਿਲ ਸਕੇ, ਕਿਉਂਕਿ ਸਿਰਫ ਇਨਸਾਨੀ ਖੂਨ ਹੀ ਇਸ ਦੀ ਜ਼ਰੂਰਤ ਨੂੰ ਪੂਰਾ ਕਰ ਸਕਦਾ ਹੈ। ਇਸ ਉਪਰਾਲੇ ਦੇ ਵਿੱਚ ਅਹਿਮਦਗੜ੍ਹ ਇਲਾਕੇ ਦੇ ਸਾਰੇ ਲੋਕਾਂ ਨੇ ਸਾਂਝੇ ਤੌਰ ਤੇ ਸਹਿਯੋਗ ਕੀਤਾ ਤੇ ਵੱਧ ਤੋਂ ਵੱਧ ਖੂਨਦਾਨ ਕਰਕੇ ਜ਼ਰੂਰਤਮੰਦਾਂ ਦੀ ਸੇਵਾ ਕੀਤੀ ਹੈ। ਦੱਸ ਦਈਏ ਕਿ ਇਸ ਕੈਂਪ ਦੇ ਵਿੱਚੋਂ 1540 ਯੂਨਿਟ ਖੂਨ ਇਕੱਠਾ ਕਰਕੇ ਮਾਨਵਤਾ ਦੀ ਸੇਵਾ ਦੇ ਲਈ ਭੇਜਿਆ ਗਿਆ ਹੈ। ਇਸ ਮੌਕੇ ਅਹਿਮਦਗੜ੍ਹ ਦੇ ਐਸਡੀਐਮ ਨੇ ਕਿਹਾ ਕਿ ਮੈਨੂੰ ਹਰ ਵਾਰ ਇੱਥੇ ਆਉਣ ਦਾ ਮੌਕਾ ਮਿਲਦਾ ਹੈ ਤੇ ਮੈਨੂੰ ਬੜਾ ਹੀ ਚੰਗਾ ਲੱਗਦਾ ਹੈ। ਇਸ ਮੌਕੇ ਉਹਨਾਂ ਨੇ ਹੋਰ ਕੀ ਕਿਹਾ, ਆਓ ਤੁਹਾਨੂੰ ਸੁਣਾਉਂਦੇ ਹਾਂ।
ਮੇਰੀ ਜਾਣਕਾਰੀ ਵਿੱਚ ਇਹੋ ਜਿਹਾ ਕੈਂਪ ਨਹੀਂ ਹੈਗਾ ਸਾਰੇ ਪੰਜਾਬ ਦੇ ਵਿੱਚ ਜਿੱਥੇ ਇੰਨੀਆਂ ਜ਼ਿਆਦਾ ਟੀਮਸ ਆ ਰਹੀਆਂ ਹੋਣ।
ਸਾਡੇ ਸੋਸ਼ਲ ਮੀਡੀਆ ਦੀ ਟੀਮ, ਸੋਸ਼ਲ ਮੀਡੀਆ ਦੀ ਟੀਮ ਸਾਡੀ ਆਈ ਹੈ ਤੇ ਮੈਂ ਸਾਡੀ ਸੋਸ਼ਲ ਮੀਡੀਆ ਦੀ ਟੀਮ ਦਾ ਸੋਸ਼ਲ ਵੈਲਫੇਅਰ ਵੱਲੋਂ ਬਹੁਤ ਬਹੁਤ ਸਵਾਗਤ ਕਰਦਾ ਸਾਰੀ ਟੀਮ ਦਾ।
ਅੱਜ ਵੀ ਇਸ ਕੈਂਪ ਦੇ ਵਿੱਚ 15-16 ਟੀਮਸ ਆਈਆਂ ਨੇ ਤੇ ਅੱਜ ਇਹਨਾਂ ਦਾ ਜਿਹੜਾ ਟੀਚਾ ਹੈ, ਉਹ 2000 ਯੂਨਿਟ ਕਲੈਕਟ ਕਰਨ ਦਾ ਹੈ, ਜੋ ਕਿ ਇੱਕ ਬਹੁਤ ਵੱਡਾ ਟੀਚਾ ਹੈ।
ਸਾਡੇ ਜਿਹੜੇ ਮੇਰੇ ਭਾਈ, ਸਾਡਾ ਇੰਨਾ ਵੱਡਾ ਸਾਡਾ ਕੈਂਪ ਦੇ ਵਿੱਚ ਜਿਹੜੀ ਸਾਡੀ ਐਡ ਹੈ ਜਾਂ ਕੋਈ ਵੀ ਸਾਡੀ ਮੀਡੀਆ ਦੀ ਨਿਊਜ਼ ਆ, ਇਹਨਾਂ ਦੇ ਥਰੂ ਜਿਹੜੀ ਹੈ
ਔਰ ਅਸੀਂ ਹੋਰ ਵੀ ਕੈਂਪਸ ਲਗਾਉਂਦੇ ਆ, ਪਰ ਮੈਂ ਪਿਛਲੇ 10-12 ਸਾਲਾਂ ਤੋਂ ਨਹੀਂ ਦੇਖਿਆ ਕਿ ਇੰਨੇ ਵੱਡੇ ਪੱਧਰ ਤੇ ਕਿਤੇ ਵੀ ਕੋਈ ਕੈਂਪ ਲੱਗ ਰਿਹਾ ਹੋਵੇ।
ਮੈਮ, ਤੁਸੀਂ ਬਲੱਡ ਦੇ ਨਾਲ ਡੀਲ ਕਰਦੇ ਹੋ ਤੁਸੀਂ ਸਰਕਾਰੀ ਹਸਪੀਟਲ ਦੇ ਵਿੱਚ ਮਲੇਰਕੋਟਲਾ, ਇਹਦੇ ਨਾਲ ਕੋਈ ਨੁਕਸਾਨ ਹੁੰਦਾ ਜੀ ਜਾਂ ਅੱਗੇ ਬਲੱਡ ਆ ਜਿਹੜਾ ਪੂਰਾ ਹੋ ਜਾਂਦਾ ਸਰੀਰ ਦਾ?
ਉਹ ਬੜਾ ਸਾਡੀ ਹੈਲਪ ਕਰਦੇ ਨੇ। ਮੈਂ ਪੂਰੀ ਸੋਸ਼ਲ ਮੀਡੀਆ ਦੀ ਟੀਮ ਦਾ ਸੋਸ਼ਲ ਵੈਲਫੇਅਰ ਵੱਲੋਂ welcome ਕਰਦਾ, ਧੰਨਵਾਦ ਕਰਦਾ।
ਜਿਹੜਾ ਬਲੱਡ ਡੋਨੇਸ਼ਨ ਹੈ, ਬਹੁਤ ਹੀ ਇੱਕ ਸੇਫ ਪ੍ਰੋਸੀਜਰ ਹੈ ਔਰ ਇਹ ਅਸੀਂ ਪਰ ਡੋਨਰਸ ਨੂੰ ਪਹਿਲਾਂ ਅਸੀਂ ਉਹਨਾਂ ਦੀ ਹੈਲਥ ਸਕਰੀਨ ਕਰਦੇ ਹਾਂ ਕਿ ਕੀ ਉਹ ਡੋਨਰ ਆਪ ਸਿਹਤਮੰਦ ਹੈ। ਜੇ ਉਹ ਸਿਹਤਮੰਦ ਹੈ ਔਰ ਉਸਦੀ ਉਮਰ 18 ਸਾਲ ਤੋਂ ਲੈ ਕੇ 65 ਇਅਰਸ ਤੱਕ ਦੀ, 65 ਸਾਲ ਦੀ ਹੈਗੀ ਹੈ, ਤਾਂ ਇਸ ਦਾ ਉਸਨੂੰ ਕੋਈ ਵੀ ਨੁਕਸਾਨ ਨਹੀਂ ਹੁੰਦਾ।
ਸਾਡੇ ਦਰਮਿਆਨ ਸਾਡੇ ਸੋਸ਼ਲ ਵੈਲਫੇਅਰ ਦੇ ਜਿਹਨੂੰ ਕਹਿੰਦੇ ਆ ਥੰਬ, ਤਰਸੇਮ ਗਰਗ ਜੀ ਦੇ ਵਾਈਫ ਸੀਮਾ ਗਰਗ ਜੀ ਸਾਡੇ ਦਰਮਿਆਨ ਪਹੁੰਚੇ ਨੇ।
ਕੋਈ ਵੀ ਮੇਲ ਜਿਹੜਾ ਹੈ, 18 ਤੋਂ 65 ਸਾਲ ਦੇ ਵਿੱਚ ਸਾਲ 'ਚ ਚਾਰ ਵਾਰ ਬਲੱਡ ਡੋਨੇਟ ਕਰ ਸਕਦਾ ਹੈ ਬਿਨਾਂ ਕਿਸੇ ਸਾਈਡ ਇਫੈਕਟ ਦੇ। ਔਰ ਜੋ ਫੀਮੇਲਸ ਨੇ, ਉਹ ਸਾਲ ਦੇ ਵਿੱਚ ਤਿੰਨ ਵਾਰੀ 4-4 ਮਹੀਨੇ ਦੇ ਫਰਕ ਤੇ ਬਲੱਡ ਡੋਨੇਟ ਕਰ ਸਕਦੇ ਨੇ, ਬਸ਼ਰਤੇ ਉਹਨਾਂ ਦਾ ਬਾਡੀ weight ਠੀਕ ਹੋਵੇ, ਉਹਨਾਂ ਦਾ ਹੀਮੋਗਲੋਬਿਨ 12.5 ਤੋਂ ਵੱਧ ਹੋਵੇ ਤੇ ਉਹਨਾਂ ਨੂੰ ਹੋਰ ਕੋਈ ਇਹੋ ਜਿਹੀ ਸੰਕਰਾਮਕ ਰੋਗ ਨਾ ਹੋਵੇ ਜਿਹੜਾ ਬਲੱਡ ਰਾਹੀਂ ਕਿਸੇ ਹੋਰ ਨੂੰ ਫੈਲ ਸਕਦਾ ਹੋਵੇ।
ਮੈਂ ਸੋਸ਼ਲ ਵੈਲਫੇਅਰ ਬਣਿਆ ਸਾਡੇ ਭਾਬੀ ਜੀ ਸੀਮਾ ਗਰਗ ਦਾ welcome ਕਰਦਾ, ਉਹਨਾਂ ਨੂੰ ਜੀ ਆਇਆਂ ਆਖਦਾ।
ਸ਼੍ਰੀ ਸ਼੍ਰੀ ਸਾਲਸਰ ਬਾਲਾਜੀ ਸੇਵਾ ਮੰਡਲ ਦੀ ਪੂਰੀ ਟੀਮ ਇਸ ਕੈਂਪ ਦੇ ਵਿੱਚ ਅੱਜ ਸ਼ਾਮਲ ਹੋਏ ਆ ਤੇ ਇਹ ਕੈਂਪ ਆ ਜਿਹੜਾ, ਇਹ ਪੂਰੇ ਅਹਿਮਦਗੜ੍ਹ ਦੇ ਵਿੱਚ ਨਹੀਂ, ਪੂਰੇ ਪੰਜਾਬ ਦੇ ਵਿੱਚ ਔਰ ਅੱਜ ਇਹ ਪੂਰੇ ਪੰਜਾਬ ਤੋਂ ਬਾਹਰ ਵੀ ਇਸ ਕੈਂਪ ਦੀਆਂ ਧੂਮਾਂ ਮੱਚੀਆਂ ਹੋਈਆਂ ਨੇ। ਔਰ ਇਸ ਬਲੱਡ ਕੈਂਪ ਦੇ ਨਾਲ ਆਲੇ ਦੁਆਲੇ ਦੇ ਇਲਾਕੇ ਨੂੰ ਔਰ ਪੂਰੇ ਪੰਜਾਬ ਨੂੰ ਬਹੁਤ।
ਵੀ ਲਾਭ ਹੁੰਦਾ ਹੈ। ਜਿਸ ਵੀ ਮੈਂਬਰ ਨੂੰ ਸਾਰਾ ਸਾਲ ਖੂਨ ਦੀ ਲੋੜ ਪੈਂਦੀ ਹੈ, ਇਹ ਸੋਸ਼ਲ ਵੈਲਫੇਅਰ ਐਸੋਸੀਏਸ਼ਨ ਆਪਣਾ ਉਹਨੂੰ ਪੂਰਾ ਸਾਥ ਦਿੰਦੀ ਹੈ ਤੇ ਅਸੀਂ ਮੰਡਲ ਵੱਲੋਂ ਇਸ ਕੈਂਪ ਦੀ ਪੂਰੀ ਪ੍ਰਸ਼ੰਸਾ ਕਰਦੇ ਹਾਂ ਤੇ ਬਾਲਾ ਜੀ ਅੱਗੇ ਇਹੀ ਪ੍ਰਾਰਥਨਾ ਕਰਦੇ ਹਾਂ ਵੀ ਇਹਨਾਂ ਨੂੰ ਖੂਨਦਾਨ ਮਿਲਦਾ ਰਹੇ ਤੇ ਇਹ ਇਲਾਕੇ ਦੀ ਇਹ ਸੇਵਾ ਕਰਦੇ ਰਹਿਣ।
ਇਹ ਕਹਿਣਾ ਚਾਹੁੰਦਾ ਕਿ ਇੱਕ ਬਹੁਤ ਬੜਾ ਉਪਰਾਲਾ ਹੈ। ਸੁਨੀਤ ਨੇ ਇੱਕ ਬਹੁਤ ਹੀ, ਮੈਂ ਆ ਕੇ ਇੰਪ੍ਰੈਸ ਹੋ ਗਿਆ ਦੇਖ ਕੇ। ਮੈਂ ਵੀ ਇੰਨੇ ਸਾਲ 'ਚ ਬੜੇ ਕੈਂਪ ਦੇਖੇ ਹੈ। ਇੰਨੀ ਵੱਡੀ ਮੁਹਿੰਮ ਚਲਾਉਣਾ ਬਹੁਤ ਐਫਰਟ ਦੀ ਲੋੜ ਹੈ। ਇਹ ਆਪਾਂ ਨੂੰ ਅੱਜ ਇਹ ਦਿਖਦਾ ਰਿਹਾ ਹੈ, ਪਰ ਇਹਦੇ ਪਿੱਛੇ ਕਿੰਨੀ ਕੁ ਮਿਹਨਤ ਲੱਗੀ ਹੈ, ਇਹ ਇੱਥੇ ਦੇਖ ਕੇ ਅੰਦਾਜ਼ਾ ਲੱਗ ਸਕਦਾ ਹੈ। ਇਹ ਕੋਈ 10 ਮਿੰਟ ਜਾਂ ਇੱਕ ਦਿਨ ਦਾ ਕੰਮ ਨਹੀਂ ਹੈ, ਇੱਕ ਪ੍ਰੋਸੈਸ ਹੈ ਜਿਹਨੂੰ ਡਿਵੈਲਪ ਕਰਨ ਨੂੰ ਮਹੀਨਾ 2 ਮਹੀਨੇ ਲੱਗੇ ਹੋਣੇ ਆ।
ਬਹੁਤ ਬਹੁਤ ਧੰਨਵਾਦ ਡਾਕਟਰ ਸਾਹਿਬ, ਤੁਸੀਂ ਬੜੇ ਰੁਝੇਵੇਂ ਛੱਡ ਕੇ ਸਾਰੇ ਨੌਜਵਾਨਾਂ ਦੀ ਟੀਮ ਨੂੰ ਇਹਨਾਂ ਨੂੰ ਆਸ਼ੀਰਵਾਦ ਦਿੱਤਾ।
ਆਪਣੀ ਡਾਕਟਰ ਸਾਹਿਬ ਨੇ ਪ੍ਰੈਕਟਿਸ ਛੱਡੀ, ਕੰਮ ਛੱਡਿਆ, ਇੰਨੀ ਐਨਰਜੀ ਲਾਈ ਹੈ।
ਹੁਣ ਮੈਂ ਸੰਸਥਾ ਦੇ ਚੇਅਰਮੈਨ ਡਾਕਟਰ ਮਿੱਤਲ ਜੀ ਔਰ ਜਿੰਨੇ ਵੀ ਨੇੜੇ ਹੋਰ ਸੰਸਥਾ ਦੇ ਮੈਂਬਰ ਨੇ, ਉਹਨਾਂ ਨੂੰ ਬੇਨਤੀ ਕਰੂੰਗਾ ਕਿ ਡਾਕਟਰ ਸਾਹਿਬ ਨੂੰ ਇਹ ਸੰਸਥਾ ਵੱਲੋਂ ਸਨਮਾਨਿਤ ਦੇਣਗੇ ਮਿੱਤਲ ਸਾਹਿਬ।
ਹੁਣ ਦੇਖੋ ਤੁਸੀਂ ਕਿੰਨੇ ਲੋਕਾਂ ਦਾ ਇਹਦਾ ਭਲਾ ਹੋਣਾ ਹੈ। ਇਸ ਲਈ ਮੈਂ ਇਹ ਸਾਰੀ ਆਰਗੇਨਾਈਜੇਸ਼ਨ ਨੂੰ, ਇਨਕਲੂਡਿੰਗ ਡਾਕਟਰ ਸੁਨੀਲ ਨੂੰ ਇੱਕ ਤੇ ਵਧਾਈ ਦੇਣਾ ਤੇ ਇੱਕ ਬੜਾ ਇੰਪ੍ਰੈਸ ਹੋਇਆ ਇਹਨਾਂ ਦੇ ਦੇਖ ਕੇ ਵੀ ਕਮਾਲ ਕਰ।
ਆਜੋ ਹੈਪੀ ਜੀ, ਮੋਨਾ ਜੀ ਆਜੋ।
ਹੈਗਾ ਕੈਂਪ ਉਹ ਇੱਥੇ ਹੀ ਹੁੰਦਾ ਅਹਿਮਦਗੜ੍ਹ ਸ਼ਹਿਰ 'ਚ ਹੀ। ਮੈਂ ਪਿੱਛੇ ਵੀ ਦੋ ਤਿੰਨ ਕੈਂਪ ਇੱਥੇ ਅਟੈਂਡ ਕੀਤੇ ਨੇ ਤੇ ਮੇਰੀ ਖੁਸ਼ਕਿਸਮਤੀ ਹੈ ਕਿ ਸ਼ਹਿਰ ਜਿਹੜਾ ਹੈਗਾ ਇਹੋ ਜਿਹੇ ਸੋਸ਼ਲ ਕਾਜ ਦੇ ਜਿਹੜੇ ਕੰਮ ਨੇ, ਸਮਾਜ ਭਲਾਈ ਦੇ ਕੰਮ ਨੇ, ਉਹਨਾਂ 'ਚ ਬਹੁਤ ਜ਼ਿਆਦਾ ਵੱਧ ਚੜ੍ਹ ਕੇ ਹਿੱਸਾ ਲੈਂਦਾ। ਦੇਖੋ ਜੀ, ਕੈਂਪ ਇਹ ਹੈ ਕਿ ਮੈਂ ਪਹਿਲਾਂ ਵੀ ਸੋਸ਼ਲ ਵੈਲਫੇਅਰ ਆਰਗੇਨਾਈਜੇਸ਼ਨ ਰਜਿਸਟਰਡ ਅਹਿਮਦਗੜ੍ਹ ਵੱਲੋਂ ਜਿੰਨੇ ਵੀ ਕੈਂਪ ਪਹਿਲਾਂ ਮੇਰੀ ਟੈਨਿਓਰ 'ਚ ਹੋਏ ਨੇ ਤਿੰਨ ਚਾਰ, ਤੇ ਉਹਨਾਂ 'ਚ ਮੈਂ ਆਂਦਾ ਰਿਹਾ ਇੱਥੇ, ਤੇ ਸਾਰੇ ਦੇ ਸਾਰੇ ਕੈਂਪ ਜਿਹੜੇ ਸੀਗੇ ਬਹੁਤ ਜ਼ਿਆਦਾ ਸਕਸੈਸਫੁਲ, ਤੇ ਟਾਰਗੇਟ ਜਿਹੜਾ ਹੈਗਾ ਹਰ ਵਾਰੀ ਇਹ ਅਚੀਵ ਹੁੰਦਾ ਇੱਥੇ। ਤੇ ਜਿਹੜਾ ਸ਼ਹਿਰ ਵਾਸੀਆਂ ਦਾ ਸਹਿਯੋਗ ਹੈ, ਪਹਿਲਾਂ ਸਭ ਤੋਂ ਵੱਡੀ ਗੱਲ ਕਿ ਸਾਰੇ ਸ਼ਹਿਰ ਵਾਸੀ ਜਿਹੜੇ ਇਹਨੂੰ ਆਪਣਾ ਜਿਸ ਤਰ੍ਹਾਂ ਘਰ ਦਾ ਫੰਕਸ਼ਨ ਹੁੰਦਾ ਉਸ ਤਰ੍ਹਾਂ ਦਾ ਸਮਝ ਕੇ ਇਹਦੇ 'ਚ ਸਾਰੇ ਪਾਰਟੀਸਪੇਟ ਕਰਦੇ ਨੇ। ਹਰ ਤਰ੍ਹਾਂ ਦਾ ਮਤਲਬ ਆਪਣਾ ਕੰਮ ਸਾਰਾ ਕੁਝ ਜਿਹੜਾ ਹੈਗਾ ਉਹ ਸਾਰਾ ਆਪ ਕਰਦੇ ਨੇ ਆਪਣੇ ਉਹਦੇ ਨਾਲ, ਕਿ ਕਿਸੇ ਨੂੰ ਕਹਿਣ ਦੀ ਲੋੜ ਨਹੀਂ ਹੁੰਦੀ, ਸਾਰੇ ਆਪਣਾ ਆਪ ਕੰਮ ਕਰ ਰਹੇ ਨੇ, ਬਹੁਤ ਜ਼ਿਆਦਾ ਸਹਿਯੋਗ ਹੈ।
ਸਾਡੇ ਪੰਕਜ ਮੱਕੜ ਜੀ, ਜਿਹੜੇ ਸ਼ਿਵਾਂਸ਼ ਇੰਡਸਟਰੀ ਲਿਮਟਿਡ ਚ ਹਨ, ਉਹਨਾਂ ਦੇ ਦੋਨੋਂ ਬੇਟੇ ਔਰ ਉਹਨਾਂ ਦੇ ਮਾਤਾ ਜੀ।
ਇਸ ਵਾਰੀ ਜੋ ਹੁਣ ਤੱਕ ਦੀ ਸਾਡੇ ਕੋਲ ਤਾਦਾਦ ਪਹੁੰਚੀ ਹੈ, 1400 ਪਲੱਸ, 1400 ਦੇ ਕਰੀਬ ਯੂਨਿਟ ਇਕੱਠੇ ਹੋ ਚੁੱਕੇ ਨੇ ਔਰ ਸਮਾਂ ਮੇਰੇ ਖਿਆਲ 3:30 ਤੋਂ ਉੱਪਰ ਹੋ ਚੁੱਕਿਆ ਔਰ ਹਲੇ ਵੀ ਡੋਨਰਸ ਆ ਰਹੇ ਨੇ। ਉਮੀਦ ਹੈ ਅਸੀਂ 1400 ਦਾ ਅੰਕੜਾ ਪਾਰ ਕਰ ਲਾਂਗੇ। ਇਹ ਕੈਂਪ ਮੈਂ ਤਾਂ ਕਹੂੰਗਾ ਜੀ ਬਹੁਤ ਸਕਸੈਸਫੁਲ ਰਿਹਾ ਇਸ ਵਾਰੀ ਵੀ, because ਜਿਹੋ ਜਿਹਾ ਕੱਲ ਮੌਸਮ ਸੀ, ਸਾਨੂੰ ਇਹ ਲੱਗ ਰਿਹਾ ਸੀ ਵੀ ਸ਼ਾਇਦ ਅਜੇ ਕੈਂਪ ਹੋ ਹੀ ਨਾ ਸਕੇ, ਪਰ ਲੋਕਾਂ 'ਚ ਉਤਸ਼ਾਹ ਇੰਨਾ ਜ਼ਿਆਦਾ ਸੀ ਕਿ ਖਰਾਬ ਮੌਸਮ ਦੇ ਬਾਵਜੂਦ ਅੱਜ ਵੀ ਲੋਕਾਂ ਦਾ ਮੇਲਾ ਲੱਗਿਆ ਰਿਹਾ ਤੇ ਲੋਕ ਬਲੱਡ ਆ ਕੇ ਡੋਨੇਟ ਕਰਦੇ ਰਹੇ। ਲੇਡੀਜ਼ ਦੇ ਵਿੱਚ ਵੀ ਇਸ ਵਾਰੀ ਉਤਸ਼ਾਹ ਹਰ ਸਾਲ ਦੀ ਤਰ੍ਹਾਂ ਮੈਨੂੰ ਲੱਗਦਾ ਕਿ ਪਹਿਲਾਂ ਨਾਲੋਂ ਬਹੁਤ ਜ਼ਿਆਦਾ ਰਿਹਾ ਔਰ ਕਰੀਬ 30% ਦੇ ਕਰੀਬ ਡੋਨਰ ਮੈਨੂੰ ਲੱਗਦਾ ਕਿ ਲੇਡੀਜ਼ ਹੀ ਸੀ ਅੱਜ। ਸਾਡੇ ਅੱਜ ਜਿਹੜੇ ਖਾਸ ਮਹਿਮਾਨ ਰਹੇ ਅੱਜ ਦੇ ਕੈਂਪ ਦੇ ਵਿੱਚ, ਸਾਡੇ ਐਸਐਸਪੀ ਸਾਹਿਬ ਪਹੁੰਚੇ ਸੀ, ਉਸ ਤੋਂ ਇਲਾਵਾ ਡਾਕਟਰ ਬਲਦੀਪ ਸਿੰਘ ਦੀਪ ਹਸਪੀਟਲ ਤੋਂ ਪਹੁੰਚੇ ਸੀ, ਸ਼ਰਿਆਂਸ ਇੰਡਸਟਰੀ ਤੋਂ ਸਾਡੇ ਓਸਵਾਲ ਸਾਹਿਬ ਪਹੁੰਚੇ ਸੀ ਤੇ ਹੋਰ ਵੀ ਗਣਮਾਨਯ ਜਿੰਨੇ ਵੀ ਸਾਡੇ ਸ਼ਹਿਰ ਦੇ ਇਲਾਕਾ ਨਿਵਾਸੀ ਸੀਗੇ, ਸਾਰੇ ਇੱਥੇ ਪਹੁੰਚੇ ਤੇ ਸਾਰਿਆਂ ਨੇ ਸਾਡਾ ਹੌਸਲਾ ਵਧਾਇਆ। ਮੈਂ ਸਾਰਿਆਂ ਦਾ ਇੱਕ ਵਾਰੀ ਬਹੁਤ ਬਹੁਤ ਧੰਨਵਾਦ ਕਰਦਾ।
17ਵਾਂ ਸੋਸ਼ਲ ਵੈਲਫੇਅਰ ਆਰਗੇਨਾਈਜੇਸ਼ਨ ਵੱਲੋਂ ਖੂਨਦਾਨ ਕੈਂਪ ਲਗਾਇਆ ਹੈ। ਮੈਂ ਸਾਰੇ ਹੀ ਇਲਾਕਾ ਨਿਵਾਸੀਆਂ ਨੂੰ, ਸ਼ਹਿਰ ਨਿਵਾਸੀਆਂ ਨੂੰ ਬਹੁਤ ਬਹੁਤ ਇਸ ਕੈਂਪ ਦੀ ਵਧਾਈ ਦਿੰਦਾ ਹਾਂ। ਇਹ ਸਾਰਾ ਇਹਦਾ ਸਿਹਰਾ ਸਾਡੇ ਡੋਨਰਜ਼ ਨੂੰ, ਮੈਂ ਇਹਦਾ ਸਾਰਾ ਸਿਹਰਾ ਦਿੰਦਾ ਵਾਂ। ਜਿਸ ਤਰ੍ਹਾਂ ਕਿ ਕੱਲ ਲੱਗ ਰਿਹਾ ਸੀ ਕਿ ਮੌਸਮ ਦੇ ਖਰਾਬ ਦੇ ਹੋਣ ਦੇ ਬਾਵਜੂਦ ਸਾਨੂੰ ਕੱਲ ਇੰਨਾ ਵਧੀਆ ਅੱਜ ਨਹੀਂ ਲੱਗ ਰਿਹਾ ਸੀ ਕਿ ਰਿਸਪੌਂਸ ਇੰਨਾ ਮਿਲੂਗਾ, ਪਰ ਫਿਰ ਵੀ ਡੋਨਰਸ ਦੇ ਵਿੱਚ ਇੰਨਾ ਉਤਸ਼ਾਹ ਸੀਗਾ, ਲੇਡੀਜ਼ ਇੰਨਾ ਉਤਸ਼ਾਹ ਸੀਗਾ ਕਿ ਸਵੇਰ ਤੋਂ ਹੀ ਸਾਨੂੰ ਪਤਾ ਹਲੇ ਸੀ ਸਾਡੇ ਇੰਤਜ਼ਾਮ ਸਾਰੇ ਅਧੂਰੇ ਸੀ। ਸਵੇਰੇ 8 ਵਜੇ ਹੀ ਡੋਨਰਜ਼ ਆਣੇ ਸ਼ੁਰੂ ਹੋ ਗਏ ਕਿ ਅਸੀਂ ਬਾਹਰ ਜਾਣਾ, ਵੀ ਅਸੀਂ ਬਲੱਡ ਡੋਨੇਟ ਕਰਕੇ ਜਾਣਾ। ਲੋਕਾਂ ਦੇ ਵਿੱਚ ਇੰਨਾ ਉਤਸ਼ਾਹ ਦੇਖ ਕੇ, ਉਹਨਾਂ ਦੀ ਜਿਹੜਾ ਉਤਸ਼ਾਹ ਹੀ ਸਾਡੇ ਸਾਰੀ ਟੀਮ ਦੀ, ਮੇਰੇ ਨਾਲ ਮੇਰੀ ਸਾਰੀ ਟੀਮ ਖੜੀ ਹੈ, ਇਹ ਸਾਰੀ ਹੀ ਟੀਮ ਦੀ ਸਾਡੀ ਉਹਨਾਂ ਉਤਸ਼ਾਹ ਹੀ ਸਾਡੀ ਐਨਰਜੀ ਹੈ। ਮੇਰੇ ਹਿਸਾਬ ਨਾਲ ਉਰੇ 4 ਤੋਂ 5 ਹਜ਼ਾਰ ਦੀ ਉਰੇ ਆਵਕ ਹੁੰਦੀ ਹੈ, ਉਰੇ ਆਵਕ ਹੁੰਦੀ ਹੈ, ਬੰਦੇ ਆਉਂਦੇ ਨੇ।